RB India TV news ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਹਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ, ਉਹਨਾਂ ਵੱਲੋਂ ਕਾਫੀ ਪਿੰਡਾਂ ਦਾ ਜਿਹੜਾ ਦੌਰਾ ਕੀਤਾ ਗਿਆ। Nakodar ਹਲਕੇ ਦੇ ਜਿੰਨੇ ਵੀ ਪਿੰਡ ਸੀ, ਉੱਥੇ ਹਲਕਾ ਵਿਧਾਇਕ ਵੱਲੋਂ ਘਰ ਘਰ ਜਾ ਕੇ ਹਾਲਾਤ ਦੇਖੇ ਗਏ ਔਰ ਜਾਇਜ਼ਾ ਲਿਆ ਗਿਆ ਕਿਵੇਂ ਦੇ ਹਾਲਾਤ ਹਨ, ਕਿਵੇਂ ਇਹਨੂੰ ਕਾਬੂ ਕੀਤਾ ਜਾਏਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਇਹਨਾਂ ਦੀ ਮਦਦ ਕੀਤੀ ਜਾਏਗੀ। ਔਰ ਤੁਸੀਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਮੈਡਮ ਇੰਦਰਜੀਤ ਕੌਰ ਮਾਨ ਚੱਕ ਵਿੰਡਲ, ਪਿੰਡ ਸ਼ੰਕਰ, ਪਿੰਡ ਗਹੀਰਾ, ਪਿੰਡ ਤਲਵੰਡੀ, ਪਿੰਡ ਉੱਗੀ ਔਰ ਉਹਦੇ ਨਾਲ ਨਾਲ ਕਾਫੀ ਪਿੰਡ ਜਿਨ੍ਹਾਂ ਦੇ ਵਿੱਚ ਰਸੂਲਪੁਰ, ਕਾਫੀ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਮੈਡਮ ਇੰਦਰਜੀਤ ਕੌਰ ਮਾਨ ਨੇ ਪਿੰਡਾਂ ਦਾ ਜਾਇਜ਼ਾ ਲਿਆ ਔਰ ਤੁਹਾਨੂੰ ਲੈ ਕੇ ਜਾ ਰਹੇ ਆ, ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਆ ਨਾਲ ਨਾਲ ਔਰ ਕਿਵੇਂ ਦਾ ਹਾਲਾਤ ਹੋਏ ਪਏ ਪਿੰਡਾਂ ਦੇ ਇਸ ਵੇਲੇ। ਤੇ ਜਿਹੜੇ ਹਾਲਾਤ ਬਹੁਤ ਹੀ ਜਿਹੜੇ ਖਤਰਨਾਕ ਆ। ਮੀਂਹ ਪੈ ਰਿਹਾ ਆ, 2 ਦਿਨ ਹੋ ਚੱਲੇ ਆ ਲਗਾਤਾਰ ਡੇ ਨਾਈਟ ਮੀਂਹ ਪੈ ਰਿਹਾ ਆ ਔਰ ਸਾਰੇ ਮਿਲ ਜੁਲ ਕੇ ਅਰਦਾਸ ਵੀ ਕਰ ਰਹੇ ਆ, ਰੱਬ ਅੱਗੇ ਅਰਦਾਸ ਕਰ ਰਹੇ ਆ ਇਸ ਚੀਜ਼ ਤੇ ਠੱਲ ਪਵੇ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜਿਹੜੀਆਂ ਖਤਰਨਾਕ ਤਸਵੀਰਾਂ ਜਿਹੜੀਆਂ ਸਾਡੇ Nakodar ਇਲਾਕੇ ਦੀਆਂ, Nakodar ਹਲਕੇ ਦੀਆਂ, ਆਲੇ ਦੁਆਲੇ ਪਿੰਡਾਂ ਦੀਆਂ। ਪਾਣੀ ਜਿਹੜਾ ਤਕਰੀਬਨ Nakodar ਸ਼ਹਿਰ ਦੇ ਵਿੱਚ ਵੀ ਆ ਚੁੱਕਾ ਆ, Nakodar ਸ਼ਹਿਰ ਦੇ ਵਿੱਚ ਵੀ ਪਾਣੀ ਆ ਚੁੱਕਾ ਆ। ਕਾਫੀ ਜਿਹੜੇ ਰੂਟ ਬੰਦ ਹੋ ਚੁੱਕੇ ਆ, ਗਲੀਆਂ ਦੇ ਵਿੱਚ ਕਈ ਘਰ ਡਿੱਗ ਗਏ ਆ। Nakodar ਦੇ ਮਹੱਲਾ ਗੁੱਗਾ ਸਾਈਂ ਮਹੱਲਾ ਜਿੱਥੇ ਉੱਥੇ ਵੀ ਇੱਕ ਘਰ ਡਿੱਗਾ ਆ, ਹੋਰ ਕਾਫੀ ਮਹੱਲਿਆਂ 'ਚ ਇੱਕ ਦੋ ਘਰ ਡਿੱਗੇ ਆ। ਔਰ ਤੁਹਾਨੂੰ ਦੱਸ ਦਈਏ RB India TV news ਤੇ ਸਾਡੀ ਪੂਰੀ ਟੀਮ ਸਵੇਰ ਤੋਂ ਲਗਾਤਾਰ ਐਮਐਲਏ ਮਾਨ ਨਾਲ ਜਿਹੜੀ ਕਵਰਿੰਗ ਕਰ ਰਹੀ ਸੀ, ਪਿੰਡਾਂ ਦੇ ਵਿੱਚ ਜਾ ਕੇ ਦੇਖ ਰਹੀ ਸੀ ਪਿੰਡਾਂ ਦੇ ਕੀ ਹਾਲਾਤ ਆ ਔਰ ਬਹੁਤ ਹੀ ਖਤਰਨਾਕ ਜਿਹੜੇ ਮਾਹੌਲ ਬਣੇ ਹੋਏ ਆ। ਪਰ ਸਾਰੇ ਦੁਆ ਹੀ ਕਰ ਰਹੇ ਆ ਕਿਉਂਕਿ ਕੁਦਰਤ ਦਾ ਕਹਿਰ ਆ, ਇਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਔਰ ਵੱਡੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਐਮਐਲਏ ਮਾਨ ਜਿਹੜੇ ਜਾ ਰਹੇ ਆ, ਘਰ ਘਰ ਜਾ ਕੇ ਹਾਲਾਤ ਦੇਖ ਰਹੇ ਆ, ਖੁਦ ਦੇਖ ਰਹੇ ਆ, ਪਾਣੀ ਦੇ ਵਿੱਚ ਜਾ ਕੇ ਲੋਕਾਂ ਨੂੰ ਘਰਾਂ ਦੇ ਵਿੱਚ ਜਾ ਕੇ ਮਿਲ ਰਹੇ ਆ ਔਰ ਜਿਵੇਂ ਜਿੱਦਾਂ ਦੀ ਵੀ ਕੋਈ ਮਦਦ ਹੋ ਸਕਦੀ ਉਸ ਹਿਸਾਬ ਨਾਲ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਨੋਟ ਕਰ ਰਹੇ ਆ ਔਰ ਲਿਖਾ ਰਹੇ ਆ ਵੀ ਕਿਵੇਂ ਇਹਨਾਂ ਨੂੰ ਜਿਹੜਾ ਕਾਬੂ ਕਰਾਂਗੇ ਇੱਦਾਂ ਦੇ ਹਾਲਾਤਾਂ ਨੂੰ ਔਰ ਕਿਵੇਂ ਇਸ ਸਮੇਂ ਨੂੰ ਨਜਿੱਠਣ ਲਈ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਪੈਣੀ ਆ। ਔਰ ਉਹਨਾਂ ਨੇ ਦੱਸਿਆ ਆ ਵੀ ਕੁਛ ਫੰਡ ਆਇਆ ਵਾ, ਕੁਛ ਫੰਡ ਅਜੇ ਆਊਗਾ ਜਿਹਦੇ ਨਾਲ ਆਪਾਂ ਲੋਕਾਂ ਦੀ ਮਦਦ ਕਰਾਂਗੇ। ਔਰ ਸਾਰਿਆਂ ਨੂੰ ਇੱਕ ਮਿਲ ਜੁਲ ਕੇ, ਇੱਕ ਨਾਲ ਉਹਨਾਂ ਨੇ ਬੇਨਤੀ ਵੀ ਕੀਤੀ ਹੈ, ਇੱਕ ਮਿਲ ਜੁਲ ਕੇ ਇੱਕ ਫੰਡ ਇਕੱਠਾ ਕਰੀਏ। ਰਾਸ਼ਨ ਪਾਣੀ ਤਾਂ ਕਹਿੰਦੇ ਲੈ ਹੋ ਜਾਂਦਾ, ਪਰ ਜੋ ਹਾਲਾਤ ਆ, ਘਰਾਂ ਦੇ ਹਾਲਾਤ ਆ, ਪਸ਼ੂਆਂ ਦੇ, ਜ਼ਮੀਨਾਂ ਦੇ, ਉਹਨਾਂ ਨੂੰ ਸਾਂਭਣਾ ਵੀ ਆ, ਉਹਦੇ ਅਕੋਰਡਿੰਗ ਸਾਰਿਆਂ ਨੂੰ ਮਿਲ ਜੁਲ ਕੇ ਇੱਕ ਫੰਡ ਇਕੱਠਾ ਕਰਨਾ ਪੈਣਾ ਆ ਜਿਹਦੇ ਨਾਲ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੀ ਮਦਦ ਕਰ ਸਕਦੇ ਹਾਂ। ਇਹ ਐਮਐਲਏ ਇੰਦਰਜੀਤ ਕੌਰ ਮਾਨ ਵੱਲੋਂ ਇੱਕ ਬੇਨਤੀ ਵੀ ਕੀਤੀ ਗਈ, ਸਾਰਿਆਂ ਨੂੰ ਅਪੀਲ ਕੀਤੀ ਗਈ ਆ। ਇਹ ਤਸਵੀਰਾਂ ਤੁਸੀਂ RB India TV news ਤੇ ਦੇਖ ਸਕਦੇ ਹੋ।
ਸਾਡੀ ਪੂਰੀ ਟੀਮ ਸਵੇਰ ਤੋਂ ਹੀ ਕਵਰਿੰਗ ਕਰ ਰਹੀ ਸੀ। ਤਕਰੀਬਨ ਰਾਤ 11 ਵਜੇ Nakodar ਤੱਕ ਮੈਡਮ ਨੇ ਪੂਰੇ ਪਿੰਡਾਂ ਦਾ ਜਾਇਜ਼ਾ ਲੈ ਕੇ Nakodar ਪਹੁੰਚੇ ਆ। Nakodar ਹੋ ਕੇ ਫਿਰ ਨੂਰਮਹਿਲ, ਨੂਰਮਹਿਲ ਦੇ ਨਾਲ ਨਾਲ ਫਿਰ ਵਾਪਸੀ Nakodar ਪਿੰਡਾਂ ਦੇ ਆਲੇ ਦੁਆਲੇ ਜਿੰਨੇ ਵੀ ਮੱਲੀਆਂ ਵਾਲੇ ਪਿੰਡ ਆ ਤਕਰੀਬਨ ਘੁੰਮੇ ਆ। ਉਸ ਤੋਂ ਬਾਅਦ ਦੇ ਵਿੱਚ Nakodar ਆਏ ਆ ਰਾਤ ਨੂੰ। ਫਿਰ ਰਾਤ ਨੂੰ ਜਿੱਥੇ ਇੱਥੇ ਪਾਣੀ ਛੱਤਾਂ 'ਚ ਆਉਂਦੇ ਹਨ, ਤਰਪਾਲਾਂ ਦਿੱਤੀਆਂ ਉਹਨਾਂ ਨੂੰ। ਔਰ ਤਕਰੀਬਨ ਪੂਰੀ ਟੀਮ ਜਿਹੜੀ ਇੱਥੇ ਕਵਰਿੰਗ ਕਰ ਰਹੀ ਸੀਗੀ RB India TV News ਦੀ। ਔਰ ਤੁਸੀਂ ਦੇਖਦੇ ਰਹੋ, ਸਾਡੇ ਚੈਨਲ ਨਾਲ ਜੁੜੇ ਰਹੋ। ਅਸੀਂ ਤੁਹਾਡੇ ਨਾਲ ਪਲ ਪਲ ਦੀ ਖਬਰ ਸਾਂਝੀ ਕਰ ਰਹੇ ਹਾਂ। ਔਰ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਫੋਲੋ ਕਰੋ ਔਰ ਜੁੜੇ ਰਹੋ ਸਾਡੇ RB India TV News channel ਨਾਲ। ਧੰਨਵਾਦ।